ਆ ਵੀ ਉਹਦੀਆਂ ਮੁੱਠਾਂ ਬੰਦ ਹੁੰਦੀਆਂ, ਬੰਦ ਮੁੱਠਾਂ ਦੇ ਨਾਲ ਉਹ ਸਾਡੇ ਇਸ ਧਰਤੀ ਤੇ ਮਾਤ ਲੋਕ ਤੇ ਪੈਦਾ ਹੁੰਦਾ।
ਹੂੰ। ਜੀ ਬਿਲਕੁਲ।
ਮਾਤ ਲੋਕ ਤੇ ਜਦੋਂ ਪੈਦਾ ਹੁੰਦਾ ਤੇ ਉਹ ਕਹਿੰਦੇ ਵੀ ਆਪਣਾ ਕਰਮ ਲੈ ਕੇ ਆਇਆ।
ਬਿਲਕੁਲ, ਹਾਂਜੀ।
ਲੇਕਿਨ ਕਰਮ ਲੈ ਕੇ ਆਉਣਾ ਜਿਹੜਾ ਉਹ ਤੇ ਜ਼ਰੂਰੀ ਹੈ, ਪਰ ਕਰਮ ਨੂੰ ਬਣਾਉਣਾ ਕਿਵੇਂ ਹੈ, ਉਹ ਆ ਕੇ ਜ਼ਮੀਨ ਤੇ ਕਰਮ ਕਰਕੇ ਕਰਮ ਬਣਾਉਣਾ ਪੈਂਦਾ ਹੈ।
ਜੀ।
ਲੇਕਿਨ IAS ਤੇ IPS ਅਫਸਰ ਦੇ ਲਈ ਬਣਨਾ ਕੀ ਜ਼ਰੂਰੀ ਹੈ? ਵਿਚਕਾਰਲੀ ਉਂਗਲ ਨੂੰ ਅਸੀਂ ਲਾਈਫ ਲਾਈਨ ਕਹਿੰਦੇ ਹਾਂ, ਤੇ ਜਿਹੜੀ ਤਾਂ ਸੂਰਜ ਦੇ ਨਾਲ ਜੁੜ ਗਈ ਉਹ ਤੁਹਾਡੀ ਨੇਮ ਐਂਡ ਫੇਮ the line ਹੈ।
ਜੀ।
ਇਹ ਜਿਹੜੀ ਉਂਗਲ ਹੈ ਇਹਨੂੰ ਗੁਰੂ ਦੀ ਉਂਗਲ ਕਹਿੰਦੇ ਨੇ, ਤਰਜਨੀ ਉਂਗਲ।
ਜੀ।
ਇਹਨੂੰ ਕਹਿੰਦੇ ਨੇ ਸ਼ਨੀ ਦੀ ਉਂਗਲ।
ਜੀ।
ਇਸ ਨੂੰ ਇਸ ਤਰ੍ਹਾਂ ਕਰਕੇ ਇਹਨੂੰ ਕਹਿੰਦੇ ਨੇ ਰਿੰਗ ਫਿੰਗਰ, ਯਾਨੀ ਕਿ ਅਲੱਗ-ਅਲੱਗ ਹੈ। ਇਹ ਬੁੱਧੀ ਦੀ ਉਂਗਲ, ਇਹ ਅਲੱਗ-ਅਲੱਗ ਗ੍ਰਹਿਾਂ ਦੇ ਨਾਲ ਅਲੱਗ-ਅਲੱਗ ਉਂਗਲਾਂ ਨੇ। ਕਰਮ ਕਰਕੇ ਇਸ ਧਰਤੀ ਤੇ ਜੋ ਜਿਸ ਕੰਮ ਦੇ ਲਈ ਹੈ ਉਹ ਕੰਮ ਕਰਕੇ ਜਾਏਗਾ, ਚੰਗੇ ਕਰਮ ਕਰੇਗਾ ਤੇ ਅਖੀਰ ਤੇ ਉਸ ਜਿਹੜੀ ਲਾਸਟ ਹੈ ਐਂਡ ਤੇ ਇਹਨੂੰ ਆਪਾਂ ਕਹਿੰਦੇ ਆ ਵੀ ਡੈਥ ਲਾਈਨ ਹੈ, ਉਹਨੂੰ ਕੋਈ ਕਹਿੰਦਾ ਹੀ ਨਹੀਂ ਕਿ ਡੈਥ ਲਾਈਨ ਹੈ, ਤੇ ਲਾਈਫ ਲਾਈਨ ਦੇ ਵਿੱਚੋਂ ਹੀ ਡੈਥ ਲਾਈਨ ਉੱਕੜ ਕੇ ਬਾਹਰ ਆ ਜਾਂਦੀ।
ਹੂੰ। ਜੀ। ਜਿਵੇਂ ਕਹਿੰਦੇ ਇੱਕ ਉਂਗਲ ਕਿਸੇ ਵੱਲ ਕਰੋ, ਚਾਰ ਆਪਣੇ ਵੱਲ ਹੁੰਦੀਆਂ। ਇਹ ਉਂਗਲ ਕਿਹੜੀ ਹੁੰਦੀ ਹੈ?
ਇਹ ਤਰਜਨੀ ਉਂਗਲ ਹੁੰਦੀ ਹੈ ਜੀ।
ਇਹਨੂੰ ਕਿਹੜੀ? ਹਾਂਜੀ, ਇਹਦੇ ਬਾਰੇ ਥੋੜਾ ਜਿਹਾ ਦੱਸਿਓ ਜੀ।
ਇਹ ਤੋਂ ਆਪਾਂ ਕਹਿ ਦਿੰਦੇ ਆ ਐਦਾਂ ਕਰਾਂਗੇ ਤੇ ਇਹ ਦੇਖੋ ਇਹ ਤਿੰਨ ਉਂਗਲਾਂ ਹੈ,
ਜੀ।
ਤਿੰਨ ਉਂਗਲਾਂ ਆਪੇ ਪਾਸੇ ਹੋ ਜਾਣਗੀਆਂ। ਇਹ ਅੰਗੂਠਾ ਦੇ ਲੌਜਿਕ ਨੇ, ਇੱਕ ਅੰਗੂਠਾ ਬੜਾ ਮੋਟਾ ਜਿਹਾ ਤੇ ਰਫ ਜਿਹਾ ਤੇ ਹੋਰ ਤਰ੍ਹਾਂ ਨਾਲ ਜਾਂਦਾ, ਉਹ ਕਹਿੰਦੇ ਇਹ ਤਾਂ ਕਾਤਲ ਦਾ ਅੰਗੂਠਾ ਹੈ ਜੀ। ਲੇਕਿਨ ਮੈਂ ਬਹੁਤਾ ਇਹਨਾਂ ਗੱਲਾਂ ਨੂੰ ਜ਼ਿਆਦਾ ਪ੍ਰੈਫਰੈਂਸ ਨਹੀਂ ਦਿੰਦਾ।
ਜੀ।
ਮੇਰਾ ਪ੍ਰੈਫਰੈਂਸ ਹੈ ਕਰਮ ਦੇ ਨਾਲ, ਬੁੱਧੀਮਤੀ ਕਿਵੇਂ ਪੈਦਾ ਕੀਤੀ ਜਾਵੇ, ਗਿਆਨ ਕਿਵੇਂ ਪੈਦਾ ਕੀਤਾ ਜਾਵੇ।
ਜੀ। ਜੀ।
ਜਿਹੜਾ ਕਿ ਸ਼ੁਰੂ ਸ਼ੁਰੂ 'ਚ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਕਿ ਅਰਥ ਮੋਕਸ਼ ਕਾਮ, ਅਰਥ ਮੋਕਸ਼ ਦਾ ਕਾਮ ਹੁੰਦਾ।
ਜੀ।
ਅਰਥ ਦਾ ਮਤਲਬ ਹੁੰਦਾ ਕਿ ਸਾਡੀ ਜਿਹੜੀ ਅਰਥ ਵਿਵਸਥਾ ਹੈ, ਸਾਡਾ ਜਿਹੜਾ ਧਨ, ਦੌਲਤ, ਸ਼ੋਹਰਤ, ਨੇਮ, ਫੇਮ, ਤੇ ਮੋਕਸ਼ ਦਾ ਮਤਲਬ ਹੁੰਦਾ ਵੀ ਉਹਦੇ ਤੇ ਜਿਹੜਾ ਕਿ ਅਧਿਆਤਮਿਕਤਾ, ਰੂਹਾਨੀਅਤ, ਧਰਮ ਦੇ ਮੁਤਾਬਕ ਕਿਤੇ ਜਾਂਦਾ।
ਜੀ।
ਤੇ ਕਾਮ ਦਾ ਮਤਲਬ ਹੁੰਦਾ ਜੋ ਦੁਨੀਆ ਵਿੱਚ ਰਹਿੰਦੇ ਹੋਏ ਅਸੀਂ ਗ੍ਰਹਿਸਥੀ ਜੀਵਨ 'ਚ, ਬੱਚਿਆਂ 'ਚ, ਮੋਹ 'ਚ, ਇਹ ਸਾਰਾ ਅਰਥ ਮੋਕਸ਼ ਕਾਮ ਦੇ ਵਿੱਚ ਤਿੰਨਾਂ ਨੂੰ ਗਿਣਿਆ ਜਾਂਦਾ, ਅਲੱਗ-ਅਲੱਗ ਸ਼ਬਦ ਵਿੱਚ ਲੈਂਦੇ ਨੇ।
ਜੀ।
ਲੇਕਿਨ ਇਹ ਤਿੰਨਾਂ ਬਹੁਤਾ ਜ਼ਿਆਦਾ ਤਿੰਨਾਂ ਨੂੰ ਆਪਾਂ ਡਿਫਾਈਨ ਨਹੀਂ ਕਰ ਸਕਦੇ ਕਿਸੇ ਵੀ ਆਧੁਨਿਕ ਬੇਸ ਤੇ। ਇਹ ਆਪਾਂ ਇਹ ਕਹਿ ਸਕਦੇ ਹਾਂ ਫਿਊਚਰ ਲਾਈਨ ਹੈ, ਤੁਹਾਡਾ ਫਿਊਚਰ ਬੜਾ ਬ੍ਰਾਈਟ ਹੈ, ਫਿਊਚਰ ਲਾਈਨ ਹੈ ਜਿਹੜੀ ਉਹ ਇਸ ਪਰਬਤ 'ਤੇ ਜਾ ਰਹੀ ਹੈ, ਸੂਰਜ ਦੇ ਪਰਬਤ ਜਾ ਰਹੀ ਹੈ, ਤੁਹਾਡਾ ਜਿਹੜਾ ਫਿਊਚਰ ਹੈ ਉਹ ਬਹੁਤ ਡਾਰਕ ਨਹੀਂ ਹੈਗਾ।
ਹੂੰ।
ਬਹੁਤ ਸ਼ਨੀ ਦੇ, ਜੇ ਸ਼ਨੀ ਦੇ ਗ੍ਰਹਿ ਦੀ ਪਰਬਤ ਚਲੇਗੀ ਤਾਂ ਤੁਹਾਡਾ ਜਿਹੜਾ ਫਿਊਚਰ ਹੈ ਉਹ ਡਾਰਕ ਹੈ।
ਜੀ।
ਜੇ ਤੁਹਾਡੇ ਨਹੀਂ ਉਸ ਉੱਪਰਲੀ ਉਂਗਲ ਨਾਲ ਨਹੀਂ ਮਿਲਦੀ ਸ਼ਨੀ ਦੀ ਉਂਗਲ, ਇਹ ਕਿਉਂਕਿ ਉਂਗਲਾਂ ਦੇ ਨਾਲ ਇਹਦਾ ਗਿਣਤੀ ਕੀਤੀ ਜਾਂਦੀ ਹੈ। ਇਹ ਜਿਹੜੀ ਉਂਗਲ ਹੈ ਇਹਨੂੰ ਗੁਰੂ ਦੀ ਉਂਗਲ ਕਹਿੰਦੇ ਨੇ, ਤਰਜਨੀ ਉਂਗਲ।
ਜੀ।
ਇਹਨੂੰ ਕਹਿੰਦੇ ਨੇ ਸ਼ਨੀ ਦੀ ਉਂਗਲ।
ਜੀ।
ਇਸ ਨੂੰ ਇਸ ਤਰ੍ਹਾਂ ਕਰਕੇ ਇਹਨੂੰ ਕਹਿੰਦੇ ਨੇ ਰਿੰਗ ਫਿੰਗਰ, ਯਾਨੀ ਕਿ ਅਲੱਗ-ਅਲੱਗ ਹੈ। ਇਹ ਬੁੱਧੀ ਦੀ ਉਂਗਲ, ਇਹ ਅਲੱਗ-ਅਲੱਗ ਗ੍ਰਹਿਾਂ ਦੇ ਨਾਲ ਅਲੱਗ-ਅਲੱਗ ਉਂਗਲਾਂ ਨੇ। ਇਹ ਜਿਹੜੀਆਂ ਲਾਈਨਾਂ ਨੇ ਉਹਨਾਂ ਗ੍ਰਹਿਾਂ ਦੇ ਪਰਬਤਾਂ 'ਚ ਛੋਹਦੀਆਂ ਨੇ।
ਜੀ। ਜੀ।
ਜਿਹੜੀ ਲਾਈਨ ਪਰਬਤ ਨੂੰ ਨਹੀਂ ਛੋਹੰਦੀ ਉਹਨੂੰ ਆਪਾਂ ਕਹਿੰਦੇ ਹਾਂ ਕਾਮਨ, ਵੀ ਇਹ ਸਿਰਫ ਸਿੰਪਲ ਤੇ ਸਧਾਰਨਤਾ ਹੈ, ਇਹਦੇ ਵਿੱਚ ਕੁਛ ਇਹਨੂੰ ਵਧੀਆ ਚੀਜ਼ ਇਹਦੇ 'ਚ ਨਹੀਂ ਹੈਗੀ।
ਜੀ।
ਇਹ ਡੂੰਘਾਈ ਸਿਰਫ ਇੰਨਾ ਹੈ ਵੀ ਇਹ ਕਰਮਾਂ ਵਾਸਤੇ ਹੈ ਤੇ ਕਰਮ ਦੇ ਨਾਲ ਹੀ ਇਹਨਾਂ ਨੂੰ ਆਪਾਂ ਜਗਾ ਸਕਦੇ ਹਾਂ।
ਹੂੰ।
ਇਹਦੇ ਵਿੱਚ ਕੋਈ ਭਵਿੱਖਬਾਣੀ ਨਹੀਂ ਹੈਗੀ ਕਿ ਇਹ ਭਵਿੱਖਬਾਣੀ ਇਸ ਲਾਈਨ ਦੀ ਭਵਿੱਖਬਾਣੀ ਹੈ ਕਿ ਤੁਹਾਨੂੰ ਬਹੁਤ ਦੂਰ ਤੱਕ ਲੈ ਜਾਏਗੀ।
ਹੂੰ। ਜੀ।
ਇਹ ਭਵਿੱਖਬਾਣੀ ਸਿਰਫ ਇਹ ਦੇਖ ਸਕਦੇ ਹਾਂ ਕਿ ਜੇ ਉਹਨਾਂ ਦੀ ਡੂੰਘਾਈ ਚੰਗੀ ਹੈ, ਉਹ ਡਾਰਕ ਨੇ। ਦੇਖੋ ਸਮੇਂ ਦੇ ਨਾਲ ਜਦੋਂ ਬੰਦਾ ਮਿਹਨਤ ਕਰੇਗਾ, ਅੱਜ ਬੱਚਾ 5 ਸਾਲ ਦਾ ਪੜ੍ਹ ਰਿਹਾ, ਜਦੋਂ 15 ਸਾਲ ਦਾ, ਜੇ ਉਹ ਨਹੀਂ ਪੜ੍ਹਦਾ ਤੇ ਮਿਹਨਤ ਕਰੇਗਾ। ਹੁਣ ਜਿਹੜੇ ਕਿਸਾਨ ਨੇ, ਉਹ ਕਹੀ ਨਾਲ ਕੰਮ ਕਰ ਰਹੇ ਨੇ, ਕਈ ਨੇ ਜਿਹੜੇ ਉਹ ਹੋਰ ਮਿਹਨਤ ਦਾ ਕੰਮ ਕਰ ਰਹੇ ਨੇ, ਉਹਨਾਂ ਦੀ ਹੱਥਾਂ ਦੀਆਂ ਲਕੀਰਾਂ ਖੁਰਦਰੀਆਂ ਜਿਹੀਆਂ ਹੋ ਜਾਂਦੀਆਂ, ਹੱਥ ਖੁਰਦਰੇ ਜਿਹੇ ਹੋ ਜਾਂਦੇ ਨੇ।
ਜੀ। ਜੀ।
ਇਸ ਕਰਕੇ ਇਹ ਲਾਈਨਾਂ ਜਿਵੇਂ ਜਿਵੇਂ ਤੁਹਾਡੇ ਕਰਮ ਨੇ, ਉਸ ਦੇ ਕਰਮ ਦੇ ਨਾਲ ਉਦਾਂ ਹੀ ਬਣਦੀਆਂ ਜਾਂਦੀਆਂ ਨੇ।
ਜੀ।
ਜ਼ਿਆਦਾ ਮਿਹਨਤ ਕਰਨੀ, ਬੁੱਧੀਮੱਤਾ ਦੀ ਲਕੀਰ ਡੂੰਘੀ ਹੈ, ਉਹ ਕਿਤਾਬਾਂ ਦੇ ਪਾਸੇ ਚਲੇ ਜਾਣਾ। ਇਹਨਾਂ ਨੂੰ ਅਸੀਂ ਉਹਦੇ ਨਾਲ ਜੋੜਿਆ ਹੋਇਆ, ਲੇਕਿਨ ਸਾਡੇ ਕੋਲ ਕੋਈ ਅਜਿਹਾ ਗ੍ਰੰਥ ਨਹੀਂ ਹੈ ਜਿਹੜਾ ਸਾਨੂੰ ਇਹ ਵਿਆਖਿਆ ਕਰ ਦੇਵੇ ਕਿ ਜਿਹੜੀ ਇਹ ਲਾਈਨ ਹੈ ਇਹ ਇੱਥੇ ਪਹੁੰਚਦੀ ਹੈ, ਤੁਹਾਨੂੰ ਆਹ ਦੇਵੇਗੀ, ਆਹ ਲਾਈਨ ਹੈ ਵਿਚਕਾਰ ਦੀ ਇੱਥੇ ਪਹੁੰਚਦੀ ਹੈ, ਤੁਹਾਨੂੰ ਆਹ ਦੇਵੇਗੀ, ਆਹ ਲਾਈਨ ਜਿਹੜੀ ਤੁਸੀਂ ਇਸ ਤਰ੍ਹਾਂ ਦੇਵੇਗੀ।
ਹੂੰ।
ਕਈ ਤੇ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਜਿਹੜੀ ਇਹ ਤਿੰਨ ਲਾਈਨਾਂ ਨੇ, ਇਹ ਬ੍ਰਹਮਾ, ਵਿਸ਼ਨੂੰ, ਮਹੇਸ਼ ਦੀਆਂ ਲਾਈਨਾਂ ਨੇ, ਕਿਉਂਕਿ ਤ੍ਰੈ ਦੇਵ ਕਿਹਾ ਜਾਂਦਾ ਸੀ।
ਹੂੰ।
ਸਭ ਤੋਂ ਪਹਿਲਾਂ ਤ੍ਰੈ ਦੇਵ ਹੀ ਸਾਡੇ ਕੋਲ ਆਉਂਦੇ ਸੀ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼।
ਜੀ। ਜੀ।
ਇਹ ਤਿੰਨ ਲਾਈਨਾਂ ਨੂੰ ਅਸੀਂ ਤਿੰਨੇ ਲਾਈਨਾਂ ਨੂੰ ਬ੍ਰਹਮਾ, ਵਿਸ਼ਨੂੰ, ਮਹੇਸ਼ ਦਾ ਸੰਕਲਪ ਮੰਨਦੇ ਹਾਂ। ਬ੍ਰਹਮਾ ਮੀਨਸ ਪੈਦਾ ਕਰਨ ਵਾਲਾ, ਵਿਸ਼ਨੂੰ ਮੀਨਸ ਪਾਲਣ ਵਾਲਾ, ਤੇ ਜਿਹੜਾ ਸ਼ਿਵਜੀ ਮਹੇਸ਼ ਜਿਹਨੂੰ ਕਹਿੰਦੇ ਨੇ ਉਹ ਸੰਘਾਰਨ ਵਾਲਾ।
ਜੀ। ਹੂੰ। ਬਿਲਕੁਲ।
ਬੰਦੇ ਨੇ ਜੰਮਣਾ, ਕੰਮ ਕਰਨਾ, ਕਰਮ ਕਰਨੇ ਨੇ, ਕਰਮ ਕਰਕੇ ਇਸ ਧਰਤੀ ਤੇ ਜੋ ਜਿਸ ਕੰਮ ਦੇ ਲਈ ਹੈ ਉਹ ਕੰਮ ਕਰਕੇ ਜਾਏਗਾ, ਚੰਗੇ ਕਰਮ ਕਰੇਗਾ, ਤੇ ਅਖੀਰ ਤੇ ਉਸ ਜਿਹੜੀ ਲਾਸਟ ਹੈ, ਐਂਡ ਤੇ ਇਹਨੂੰ ਆਪਾਂ ਕਹਿੰਦੇ ਆ ਵੀ ਡੈਥ ਲਾਈਨ ਹੈ, ਉਹਨੂੰ ਕੋਈ ਕਹਿੰਦਾ ਹੀ ਨਹੀਂ ਕਿ ਡੈਥ ਲਾਈਨ ਹੈ, ਤੇ ਲਾਈਫ ਲਾਈਨ ਦੇ ਵਿੱਚੋਂ ਹੀ ਡੈਥ ਲਾਈਨ ਉੱਕਰ ਕੇ ਬਾਹਰ ਆ ਜਾਂਦੀ।
ਹੂੰ। ਜੀ। ਜੀ।
ਸੋ ਇਹਨਾਂ ਦੀ ਮਹੱਤਤਾ ਹੈ ਜਿਹੜੀ ਉਹ ਤਰਕਹੀਨ ਹੈ, ਲੇਕਿਨ ਇਹ ਜੋਤਿਸ਼ ਦੇ ਨਾਲ ਜ਼ਿਆਦਾ ਜੁੜਦੀ ਹੈ।
ਬਿਲਕੁਲ।
ਆਪਾਂ ਨੇ ਜੋਤਿਸ਼ ਦੇ ਨਾਲ ਜ਼ਿਆਦਾ ਜੋੜ ਸਕਦੇ।
ਜਿਵੇਂ ਤੁਸੀਂ ਗੱਲ ਕੀਤੀ ਕਿ ਪਰਬਤ ਉੱਚ ਦਾ, ਨਿਮਨ ਦਾ, ਉਹ ਸੁਣੀਦਾ ਅਸੀਂ ਆਮ ਲੋਕਾਂ ਨੇ, ਪਰ ਅੱਜ ਤੁਸੀਂ ਬਹੁਤ ਵਧੀਆ ਦੱਸਿਆ। ਇੱਕ ਗੁਰੂ ਜੀ, ਜਿਵੇਂ ਕਹਿੰਦੇ ਇੱਕ ਉਂਗਲ ਕਿਸੇ ਵੱਲ ਕਰੋ, ਚਾਰ ਆਪਣੇ ਵੱਲ ਹੁੰਦੀਆਂ, ਇਹ ਉਂਗਲ ਕਿਹੜੀ ਹੁੰਦੀ ਹੈ?
ਇਹ ਤਰਜਨੀ ਉਂਗਲ ਹੁੰਦੀ ਹੈ ਜੀ।
ਇਹਨੂੰ ਹਾਂਜੀ, ਇਹਦੇ ਬਾਰੇ ਥੋੜਾ ਜਿਹਾ ਦੱਸਿਓ ਜੀ।
ਇਹ ਤੋਂ ਆਪਾਂ ਕਹਿ ਦਿੰਦੇ ਆ ਐਦਾਂ ਕਰਾਂਗੇ ਤੇ ਇਹ ਦੇਖੋ, ਇਹ ਤਿੰਨ ਉਂਗਲਾਂ ਹੈ,
ਜੀ।
ਤਿੰਨ ਉਂਗਲਾਂ ਆਪੇ ਪਾਸੇ ਹੋ ਜਾਣਗੀਆਂ। ਤੁਸੀਂ ਕਿਸੇ ਵੱਲ ਇੱਕ ਉਂਗਲ ਕਰੋ, ਤੁਹਾਡੇ ਵੱਲ ਤਿੰਨ ਕਰਨਗੇ ਲੋਕੀ, ਤਿੰਨ ਹੋਣਗੀਆਂ।
ਹਾਂ। ਹਾਂ।
ਇਹ ਤਰਜਨੀ ਉਂਗਲ ਹੈ ਨਾ ਜਿਹੜੀ ਕਹਿੰਦੇ ਆ ਗੁੱਸੇ ਵਾਲੀ ਉਂਗਲ ਹੈ,
ਜੀ। ਹਾਂ, ਅੱਛਾ, ਬਿਲਕੁਲ ਗੁੱਸੇ 'ਚ ਹੀ ਸਾਡੀ ਉਂਗਲ ਐ ਜਾਂਦੀ ਹੈ।
ਗੁੱਸੇ ਦੀ ਉਂਗਲ ਹੈ। ਇਹ ਤਰਜਨੀ ਉਂਗਲ ਨੂੰ ਗੁੱਸੇ ਵਾਲੀ ਉਂਗਲ ਕਹਿੰਦੇ ਨੇ।
ਹੂੰ।
ਜਿਹੜੀ ਮੱਧਮਾ ਉਂਗਲ ਹੈ ਨਾ, ਇਹਨੂੰ ਕਰਮ ਕੁੰਡਲੀ ਕਹਿੰਦੇ, ਕਰਮ ਉਂਗਲ ਕਹਿੰਦੇ ਨੇ, ਯਾਨੀ ਕਿ ਕਰਮ ਦੀ ਹੈ।
ਜੀ। ਜੀ।
ਇਹਨੂੰ ਸ਼ਨੀ ਦੀ ਉਂਗਲ ਕਹਿੰਦੇ ਨੇ।
ਜੀ।
ਤੇ ਸ਼ਨੀ ਹੈ ਜਿਹੜਾ ਉਹ ਕਰਮ ਸਿਖਾਉਂਦਾ ਹੈ, ਕਰਮ ਕੀਏ ਜਾਂ ਫਲ ਕੀ ਇੱਛਾ।
ਜੀ।
ਇਹ ਕ੍ਰਿਸ਼ਨ ਨੇ ਸਾਨੂੰ ਜਿਹੜੀ ਸਿਖਾਈ ਹੈ, ਵਿਚਕਾਰਲੀ ਉਂਗਲ ਦਾ ਕਰਮ ਹੈ।
ਹੂੰ।
ਇਸੇ ਤਰ੍ਹਾਂ ਇਹ ਕਰਮ ਦਾ, ਇਹ ਬੁੱਧੀਮੱਤਾ ਦਾ, ਇਹ ਗ੍ਰਹਿਸਤੀ ਤੇ ਰਿਸ਼ਤਿਆਂ ਦੀ ਹੈ।
ਜੀ।
ਇਹਨੂੰ ਸ਼ੁੱਕਰ ਦੀ ਕਹਿੰਦੇ ਨੇ, ਰਿੰਗ ਫਿੰਗਰ ਸ਼ੁੱਕਰ ਦੀ, ਕਿਉਂਕਿ ਜਦੋਂ ਦੋ ਜਣੇ ਮਿਲਦੇ ਨੇ ਤੇ ਵਿਆਹ ਨੂੰ ਸ਼ੁੱਕਰ ਗਿਣਿਆ ਜਾਂਦਾ, ਸ਼ੁੱਕਰ ਕੇ ਮੰਗਲੀਕ ਕਾਰਜ ਗਿਣੇ ਜਾਂਦੇ ਨੇ।
ਜਿਹੜੀ ਰਿੰਗ ਫਿੰਗਰ, ਰਿੰਗ ਫਿੰਗਰ। ਜੀ। ਹੂੰ।
ਤੇ ਸ਼ੁੱਕਰ ਦੇ ਜਿਹੜੀ ਕਿ ਅਸੀਂ ਰਿੰਗ, ਜਿਹੜੀ ਰਿੰਗ ਫਿੰਗਰ ਹੈ ਨਾ ਜਿਹੜੀ, ਉਹ ਰਿੰਗ ਦੀ ਉਂਗਲ 'ਚ ਪਾਉਂਦੇ ਆ।
ਜੀ।
ਲੇਕਿਨ ਇਹ ਅਲੱਗ-ਅਲੱਗ ਹੱਥਾਂ ਦੀਆਂ, ਯਾਨੀ ਕਿ ਸੱਜੇ ਪਾਸੇ ਦੀ ਤਰਜਨੀ, ਇਹ ਖੱਬੇ ਪਾਸੇ ਦੀ ਤਰਜਨੀ, ਇਹ ਜਿਹੜੀ ਮੱਧਿਆ ਸੱਜੇ ਪਾਸੇ ਦੀ, ਖੱਬੇ ਦੀ, ਇਹ ਥੋੜ੍ਹਾ ਜਿਹਾ ਮੇਲ ਫੀਮੇਲ ਤੇ ਡਿਫਰ ਕਰਦੀਆਂ।
ਹੂੰ। ਹੂੰ।
ਲੇਕਿਨ ਇਹ ਉਂਗਲਾਂ ਦਾ ਜਿਹੜਾ ਨਾ ਸੰਬੰਧ ਹੈ ਉਹ ਲਾਈਨਾਂ ਦੇ ਨਾਲ ਜ਼ਿਆਦਾ ਹੈ।
ਜੀ।
ਲੇਕਿਨ ਅੱਜ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜੇ ਉਂਗਲਾਂ ਦੇ ਨਾ ਉਹ ਸਾਡੇ ਧਰਮ, ਕਰਮ, ਰਿਸ਼ਤੇ, ਗ੍ਰਹਿਸਤੀ ਜੀਵਨ, ਪਿਆਰ ਦੇ ਨਾਲ ਸੰਬੰਧ ਜ਼ਿਆਦਾ ਬਣਾਉਂਦੇ ਨੇ। ਅਸੀਂ ਜਦੋਂ ਵੀ ਵਿਆਹ ਜਾਂ ਅੰਗੇਜਮੈਂਟ ਕਰਦੇ ਹਾਂ ਤੇ ਕੋਈ ਵੀ ਉਂਗਲੀ 'ਚ ਜਿਹੜੀ ਮੁੰਦਰੀ ਪਾਉਂਦੇ ਉਹ ਚੀਜ਼ 'ਚ ਨਹੀਂ ਪਾਵਾਂਗੇ, ਨਾ ਹੀ ਵਿਚਕਾਰਲੀ ਉਂਗਲ 'ਚ ਪਾਵਾਂਗੇ, ਨਾ ਹੀ ਤਰਜਨੀ 'ਚ ਪਾਵਾਂਗੇ, ਲੇਕਿਨ ਉਹ ਅਸੀਂ ਰਿੰਗ ਫਿੰਗਰ ਦੇ ਵਿੱਚ ਹੀ ਪਾਵਾਂਗੇ।
ਹੂੰ। ਉਹਨਾਂ 'ਚ ਕੋਈ ਇਹਦਾ ਲੌਜਿਕ ਹੈ?
ਲੌਜਿਕ ਇਹ ਹੈ ਵੀ ਗ੍ਰਹਿਸਥੀ ਜੀਵਨ ਹੈ, ਸ਼ੁੱਕਰ ਦੀ ਉਂਗਲ ਹੈ, ਇਸ ਕਰਕੇ ਇਹ ਉਂਗਲ ਦੇ ਨਾਲ ਜਿਹੜਾ ਸਾਡੀਆਂ 72,000 ਨਾੜੀਆਂ ਸਰੀਰ ਦੇ ਵਿੱਚ ਜੁੜੀਆਂ ਹੋਈਆਂ ਨੇ, ਉਹਨਾਂ ਦਾ ਸੰਬੰਧ 72,000 ਨਾੜੀਆਂ ਦਾ ਉਂਗਲਾਂ ਦੇ ਨਾਲ ਹੈ।
ਜੀ। ਹੂੰ। ਜੀ। ਉਹ
72,000 ਨਾੜੀਆਂ ਮਤਲਬ ਵਰਕ ਨਹੀਂ ਕਰਦੀਆਂ, 72,000 ਨਾੜੀਆਂ ਚੋਂ ਕਰਦੀਆਂ ਤਾਂ ਸਿਰਫ ਕੁਛ ਹੀ ਨੇ, 10 1 10 1 20 ਉਂਗਲਾਂ, ਜਿਹਨਾਂ ਆਪਾਂ ਤਿੰਨ ਕੁ ਨਾੜੀਆਂ ਗਿਣਦੇ ਹਾਂ ਮੋਟੀਆਂ ਜਿਹੀਆਂ ਉਂਗਲਾਂ।
ਹੂੰ ਹੂੰ।
ਇਹ ਅਸਲ ਦੇ ਵਿੱਚ ਨਾ ਇੱਕ ਬਹੁਤ ਵੱਡਾ ਵਿਸ਼ਾ ਹੈ। ਜੇ ਇਹਨਾਂ ਨੂੰ ਆਪਾਂ ਉਂਗਲਾਂ ਦੇ ਨਾਲ ਜੋੜਾਂਗੇ ਤਾਂ ਇਹ ਤੁਹਾਡੀ ਗਾਂਹ ਹਸਤਰੇਖਾ ਨਾਲ ਜੁੜੇਗਾ।
ਜੀ।
ਜੇ ਹਸਤਰੇਖਾ ਨਾਲ ਜੋੜਾਂਗੇ ਤਾਂ ਇਹ ਨਾੜੀਆਂ ਜਿਹੜੀਆਂ ਵਿੱਚ, ਹੁਣ ਦੇਖੋ ਹਸਤਰੇਖਾ ਤਾਂ ਇਹਦੇ ਵਿੱਚ ਵੀ ਤਾਂ ਹੱਡੀਆਂ ਨੇ, ਇਹਦੇ ਵਿੱਚ ਵੀ ਤਾਂ ਨਾੜੀਆਂ ਨੇ।
ਬਿਲਕੁਲ ਬਿਲਕੁਲ ਜੀ।
72,000 ਨਾੜੀਆਂ ਦਾ ਸੰਬੰਧ ਉਂਗਲਾਂ ਦੇ ਨਾਲ, ਪੋਟਿਆਂ ਦੇ ਨਾਲ, ਹੱਥਾਂ ਦੇ ਨਾਲ, ਤਲੀਆਂ ਦੇ ਨਾਲ, ਤੇ ਆਹ ਜਿਹੜੀ ਗਵਾਹੀ ਦਿੰਦੇ ਹਾਂ ਅਸੀਂ ਵਿਟਨੈਸ, ਅੰਗੂਠੇ ਦੇ ਨਾਲ।
ਜੀ। ਹੂੰ। ਇਹਦਾ ਕੀ, ਇਹਨੂੰ ਕੀ ਕਹਿੰਦੇ ਆ ਆਪਾਂ, ਮਤਲਬ ਇਹਦਾ ਕਾਹਦਾ ਪ੍ਰਤੀਕ?
ਅੰਗੂਠਾ ਤੁਹਾਡਾ ਕਨਫੀਡੈਂਸ ਹੈ।
ਕਿਉਂਕਿ ਕਈਆਂ ਤਾਂ ਕਹਿੰਦੇ ਸਟ੍ਰੇਟ ਹੈ ਜਾਂ ਥੋੜਾ ਝੁਕਦਾ, ਮਤਲਬ ਉਹ ਬੰਦਾ।
ਇਹ ਅਲੱਗ-ਅਲੱਗ ਇਹ ਫਾਰਮੂਲੇ ਨੇ ਜੀ।
ਜੀ।
ਵੀ ਇਹਦਾ ਜਿਹੜਾ ਬਹੁਤ ਸਿੱਧਾ ਖੜਾ ਹੋਇਆ ਹੈ ਉਹ ਈਗੋ ਪਰਸਨ ਹੈ, ਜਿਹੜਾ ਸਟ੍ਰੇਟ ਹੈ, ਕੂਲਾ ਹੈ, ਸਖਤ ਹੈ। ਦੇਖੋ ਹੁਣ ਕਰਮ ਜ਼ਿਆਦਾ ਕਿਹੜਾ ਕੋਈ ਸਖਤ ਨਾਲ ਮਿਹਨਤ ਕੰਮ ਕਰ ਰਿਹਾ ਹੈ ਤੇ ਉਹ ਤਾਂ ਅੰਗੂਠਾ ਉਹਦਾ ਬਹੁਤ ਰਫ ਜਿਹਾ ਹੋ ਜਾਏਗਾ।
ਹੂੰ। ਜੀ।
ਇਹ ਅੰਗੂਠਾ ਦੇ ਲੌਜਿਕ ਨੇ, ਇੱਕ ਅੰਗੂਠਾ ਬੜਾ ਮੋਟਾ ਜਿਹਾ ਤੇ ਰਫ ਜਿਹਾ ਤੇ ਹੋਰ ਤਰ੍ਹਾਂ ਦਾ ਆ ਜਾਂਦਾ, ਉਹ ਕਹਿੰਦੇ ਇਹ ਤਾਂ ਕਾਤਲ ਦਾ ਅੰਗੂਠਾ ਹੈ ਜੀ। ਲੇਕਿਨ ਮੈਂ ਬਹੁਤਾ ਇਹਨਾਂ ਗੱਲਾਂ ਨੂੰ ਜ਼ਿਆਦਾ ਪ੍ਰੈਫਰੈਂਸ ਨਹੀਂ ਦਿੰਦਾ।
ਹੂੰ। ਜੀ।
ਮੇਰਾ ਪ੍ਰੈਫਰੈਂਸ ਹੈ ਕਰਮ ਦੇ ਨਾਲ, ਕਿਉਂਕਿ 72,000 ਨਾੜੀਆਂ ਸਾਡੇ ਸਰੀਰ ਨੂੰ ਕੰਟਰੋਲ ਕਰਦੀਆਂ ਨੇ, ਹਾਰਟ ਨੂੰ ਕੰਟਰੋਲ ਕਰਦੀਆਂ ਨੇ, ਨਾੜੀ ਨੂੰ। ਇਹ ਤਿੰਨ ਨਾੜੀਆਂ ਸਾਡੇ 'ਚ ਪੈਦਾ ਹੁੰਦੀਆਂ ਨੇ, ਈੜਾ ਪੀਲਾ ਪੈਦਾ ਹੁੰਦੀ ਹੈ, ਪਿੰਗਲਾ ਪੈਦਾ ਹੁੰਦੀ ਹੈ, ਇਹ ਖੱਬੀ ਨਾੜੀ, ਪਿੰਗਲਾ ਵਾਲੀ, ਤੇ ਇਹਦੇ 'ਚ ਇੱਕ ਸੂਖਸ਼ਮਾ ਨਾੜੀ ਵਿਚਕਾਰਲੀ ਹੁੰਦੀ ਹੈ।
ਜੀ। ਹੂੰ
ਇਹ ਅਸਲ ਦੇ ਵਿੱਚ ਜਿਹੜਾ ਇਹਦੇ ਸਾਡੇ ਕੋਲ ਨਾ ਕੋਈ ਬਹੁਤੇ ਵੱਡੇ ਗ੍ਰੰਥ ਨਹੀਂ ਹੈ।
ਹੂੰ
ਜੇ ਆਪਾਂ ਜ਼ਿਆਦਾ ਵਧੀਆ ਗੱਲ ਕਰਾਂਗੇ ਤੇ ਮੇਰੇ ਖਿਆਲ 'ਚ ਜੋਤਿਸ਼ ਦੀ ਗੱਲ ਨੂੰ ਬਹੁਤ ਜ਼ਿਆਦਾ ਅੱਗੇ ਲੈ ਕੇ ਜਾ ਸਕਦੇ ਹਾਂ।
ਹੂੰ।
ਜੋਤਿਸ਼ ਲੌਜਿਕ ਹੈ।
ਜੀ।
ਜੋਤਿਸ਼ ਦੇ ਵਿੱਚ ਸਾਡੇ ਕੋਲ ਬਹੁਤ ਗ੍ਰੰਥ ਨੇ ਔਰ ਜਿੰਨੀਆਂ ਕਿਤਾਬਾਂ ਜੋਤਿਸ਼ ਦੇ ਵਿੱਚ ਨੇ ਉਹ ਅੱਜ ਤੱਕ ਕਿਸੇ ਵਿਸ਼ੇ ਤੇ ਮੈਂ ਨਹੀਂ ਦੇਖੀਆਂ।
ਜੀ, ਸ਼ੁਕਰੀਆ ਸਰ। ਇਹ ਸ਼ਿਵ ਕੁਮਾਰ ਬਟਾਲਵੀ ਜੀ ਨੇ ਕੁਝ ਲਾਈਨਾਂ ਕਹੀਆਂ ਸੀ, ਜੇ ਤੁਸੀਂ ਉਹ ਸਾਂਝ ਪਾਓਗੇ ਦਰਸ਼ਕ, ਸਾਡੇ ਸਰੋਤਿਆਂ ਦਰਸ਼ਕਾਂ ਨਾਲ।
ਸ਼ਿਵ ਕੁਮਾਰ ਬਟਾਲਵੀ ਦਾ ਤਾਂ ਸਾਹਿਤ ਨਾਲ ਸੰਬੰਧ ਸੀ, ਸ਼ਾਇਰ ਸੀਗਾ, ਤੇ ਸ਼ਾਇਰ ਦੇ ਨਾਲ ਤਾਂ ਜਦੋਂ ਉਹ ਅਸਲ ਦੇ ਵਿੱਚ ਬਿਰਹਾ ਦਾ ਸ਼ਾਇਰ ਸੀ, ਤੇ ਬਿਰਹਾ ਦਾ ਸ਼ਾਇਰ ਹੋਣ ਕਰਕੇ ਤੇ ਉਹ ਹੂਕ, ਬਿਰਹਾ, ਦਰਦ, ਪੀੜਾਂ, ਤੇ ਉਸ ਨੇ ਵੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਨਾ ਇੱਕ ਦੰਦ ਕਥਾ ਚੱਲਦੀ ਹੈ ਕਿ ਇਹ ਕਿਹੜੀ ਕੁਲੱਖਣੀ ਘੜੀ ਚ ਆਇਆ, ਇਹ ਕਿਹੜਾ ਮੁਕੱਦਰ ਲੈ ਕੇ ਆਇਆ, ਇਹ ਕਿਹੜੇ ਪੈਰ ਸਾਡੇ ਘਰ ਆਏ।
ਜੀ। ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਉਸ ਵੇਲੇ ਫਿਰ ਉਹਨੇ ਇੱਕ ਚੀਜ਼ ਲਿਖੀ ਸੀ, ਸਾਨੂੰ ਲੱਖਾਂ ਦਾ ਤਨ ਮਿਲ ਗਿਆ, ਪਰ ਸਾਨੂੰ ਲੱਖਾਂ ਦਾ ਤਨ ਲੱਭ ਗਿਆ, ਪਰ ਇੱਕ ਦਾ ਮਨ ਵੀ ਨਾ ਮਿਲਿਆ।
ਹੂੰ ਹੂੰ। ਵਾਹ।
ਕਿਆ ਲਿਖਿਆ ਕਿਸੇ ਮੁਕੱਦਰ ਸੀ ਹੱਥਾਂ ਦੀਆਂ ਚਾਰ ਲਕੀਰਾਂ ਦਾ। ਬੜਾ ਸੋਹਣਾ ਗੀਤ ਹੈ ਉਹਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ।
ਹੂੰ। ਹਾਲ ਫਕੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ। ਸੋ
ਸੋ ਇਹ ਹੈ, ਉਹਨੇ ਵੀ ਇਸ ਚੀਜ਼ ਨੂੰ ਦੇਖੋ, ਸਾਡੇ ਸਮਾਜ 'ਚ ਜੋ ਹੋ ਰਿਹਾ, ਮੁਹਾਵਰੇ ਚੱਲ ਰਹੇ ਨੇ, ਅਖਾਣ ਚੱਲ ਰਹੇ ਨੇ, ਉਹ ਕਿਤੋਂ ਨਾ ਕਿਤੋਂ ਚੱਲ ਕੇ ਆ ਰਹੇ ਨੇ।
ਬਿਲਕੁਲ।
ਅੱਜ ਵੀ ਅਸੀਂ ਮੁਕੱਦਰ ਤੇ ਬਹੁਤ ਵਿਸ਼ਵਾਸ ਕਰਦੇ ਹਾਂ।
ਜੀ।
ਸਾਡਾ ਜਿੰਨਾ ਵੀ ਸਮਾਜ ਹੈ ਉਹ ਕਹਿੰਦਾ ਵੀ ਇਹ ਮੁਕੱਦਰ ਹੈ। ਮੰਨ ਲਓ ਕਿਸੇ ਨੂੰ ਕੋਈ ਹਲਦੀ ਦੀ ਗੰਢ ਵੀ ਮਿਲ ਗਈ ਜਾਂ ਗਿੱਦੜ ਸਿੰਘੀ ਮਿਲ ਗਈ, ਉਹ ਕਹਿੰਦਾ ਪਤਾ ਨਹੀਂ ਉਹਨੂੰ ਕਿਹੜੀ ਗਿੱਦੜ ਸਿੰਘ ਮਿਲ ਗਈ, ਰਾਤੋਂ ਰਾਤ ਬਣ ਗਿਆ।
ਹੂੰ ਹੂੰ ਬਿਲਕੁਲ।
ਹੈਗੀਆਂ ਨੇ ਗਿੱਦੜ ਸਿੰਘੀਆਂ ਸਾਡੇ ਕੋਲ, ਸਾਡੇ ਸ਼ਾਸਤਰ ਦੇ ਵਿੱਚ, ਸਾਡੇ ਜੋਤਿਸ਼ ਸ਼ਾਸਤਰ 'ਚ ਗਿੱਦੜ ਸਿੰਘੀਆਂ ਹੈਗੀਆਂ ਨੇ।
ਹੂੰ
ਉਹਨੂੰ ਕਹਿੰਦੇ ਗਣਿਤ।
ਜੀ ਜੀ।
ਜਦੋਂ ਬੱਚਾ ਜੰਮਦਾ ਹੈ, ਉਹ ਇੱਕ ਰਕਮ ਹੁੰਦੀ ਹੈ ਬੱਚੇ ਦੀ। ਉਸ ਰਕਮ ਤੋਂ ਅਸੀਂ ਉਹਦੇ ਸਟਾਰ ਦੇਖਦੇ ਹਾਂ, ਜੋ ਸਾਡੇ ਬ੍ਰਹਿਮੰਡ ਦੇ ਵਿੱਚ ਹੈ, ਯਥਾ ਬ੍ਰਹਿਮੰਡੇ ਤਥਾ ਪਿੰਡੈ।
ਹੂੰ ਹੂੰ
ਜੋ ਸਾਡੇ ਬ੍ਰਹਿਮੰਡ ਦੇ ਵਿੱਚ ਹੈ, ਉਹਦਾ ਹੀ ਅਸਰ ਸਾਡੇ ਪਿੰਡ 'ਚ ਹੈ। ਪਿੰਡ ਮੀਨਸ ਧਰਤੀ, ਮਾਤ ਲੋਕ।
ਜੀ।
ਤਾਂ ਇਸ ਦੇ ਉੱਤੇ ਜੋ ਉੱਪਰਲਾ ਗ੍ਰਹਿ ਦੇ ਅਸਰ ਨੇ, ਉਹ ਸਾਡੇ ਦੇ ਵਿੱਚ ਨੇ, ਤੇ ਉਹ ਜਿਹੜੇ ਗ੍ਰਹਿ ਨੇ ਉਹ ਹੀ ਸਾਨੂੰ ਅਸਰ ਦਿੰਦੇ ਨੇ। ਇਸ ਕਰਕੇ ਜਿਹੜੀਆਂ ਵੀ ਚੀਜ਼ਾਂ ਅਸੀਂ ਦੇਖਣੀਆਂ ਨੇ, ਉਹ ਜੋਤਿਸ਼ ਦੇ ਗ੍ਰਹਿਵਾਂ ਨੂੰ ਦੇਖਣੀਆਂ ਨੇ, ਉਹਨਾਂ ਨੂੰ ਅਗਾਂਹ ਇਹ ਇੱਕ ਜੋਤਿਸ਼ ਦਾ ਪੱਖ ਹੈ।
ਹੂੰ ਜੀ।
ਉਂਗਲਾਂ, ਲਕੀਰਾਂ, ਇਹਦੇ ਵਿੱਚ ਕੀਰੋ ਨੇ ਬਹੁਤ ਕੰਮ ਕੀਤਾ ਹੈ।
ਹੂੰ
ਕੀਰੋ ਜਿਹੜਾ ਸਾਡਾ ਬਹੁਤ ਵੱਡਾ ਜਿਹੜਾ ਹਸਤਰੇਖਾ ਦਾ ਜਿਹੜਾ ਵਿਦਵਾਨ ਹੋਇਆ।
ਜੀ।
ਬਾਕੀ ਜੋਤਿਸ਼ ਸ਼ਾਸਤਰ ਦੇ ਵਿੱਚ ਤੇ ਇਹਦੇ ਬਾਰੇ ਬਹੁਤ ਕੁਝ ਹੈ, ਤੇ ਜੇ ਆਪਾਂ ਉਹਨੂੰ ਫਰੋਲੀਏ ਤਾਂ ਬਹੁਤ ਵਧੀਆ ਰਹੇਗਾ ਜੀ।
ਜੋ ਅਖੀਰ 'ਚ ਅਸੀਂ prabhu harish ਜੀ ਤੁਹਾਡੇ ਬਹੁਤ ਧੰਨਵਾਦੀ ਹਾਂ। ਤੁਸੀਂ ਸਾਡੇ ਦਰਸ਼ਕਾਂ ਤੇ ਸਰੋਤਿਆਂ ਨਾਲ ਬਹੁਤ ਵਡਮੁੱਲੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤੁਹਾਡੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਛੇਤੀ ਫਿਰ ਮਿਲਦੇ ਹਾਂ ਜੋਤਿਸ਼ ਦੇ ਨਾਲ ਸੰਬੰਧਿਤ ਨਵੇਂ ਗਿਆਨ ਭੰਡਾਰ ਦੇ ਨਾਲ। ਧੰਨਵਾਦ। ਤਦ ਤੱਕ ਸ਼ੱਬਾ ਖੈਰ। ਸ਼ੁਕਰੀਆ।